ਦੋਨਾਂ ਨਗਰਾਂ ਨੂੰ ਬੇਨਤੀ ਹੈ, ਜਿਹਨੇ ਵੀ ਇਸ ਤਰਾਸਦੀ ਦੇ ਵਿੱਚ ਹਿੱਸਾ ਪਾਉਣਾ ਹੈ, ਜਿਹੜੇ ਹੜ੍ਹਾਂ ਦੀ ਚਪੇਟ ਵਿੱਚ 1000 ਪਿੰਡ ਲਗਭਗ ਆਇਆ ਹੈ, ਉਹਨਾਂ ਦੀ ਯੋਗਦਾਨ ਪਾਉਣਾ ਹੈ। ਹਾਂਜੀ, 1000 ਰੁਪਈਆ ਸੁਰਗਵਾਸੀ ਸਰਦਾਰ ਦੀਨ ਸਿੰਘ ਦੇ ਪਰਿਵਾਰ ਵੱਲੋਂ ਅਤੇ ਇੱਕ ਤੋੜਾ ਕਣਕ ਦਾ। ਜੋ ਵੀ ਆਪਣਾ ਕੋਈ ਇਹਦੇ ਵਿੱਚ ਡੋਨੇਟ ਕਰਨਾ ਚਾਹੁੰਦਾ ਹੈ, ਚਾਹੇ ਉਹ ਕੱਪੜਾ ਹੋਵੇ, ਕੰਬਲ ਤੇ ਜਿਹੜੇ ਹੁੰਦੇ ਨੇ, ਉਹ ਵੀ ਭੇਜ ਸਕਦੇ ਹੋ। ਰਸਦਾਂ, ਮਤਲਬ ਉਹਦੇ ਵਿੱਚ ਆਟਾ, ਚੌਲ, ਦਾਲਾਂ, ਦੁੱਧ ਦੇ ਪੈਕਟ, ਰਿਫਾਈਂਡ, ਪਾਣੀ ਦੀਆਂ ਬੋਤਲਾਂ ਬਿਸਲਰੀ ਦੀਆਂ ਅਤੇ ਮਾਇਆ ਜਿਹੜੀ ਹੈ, ਇਹ ਵੀ ਭੇਜ ਸਕਦੇ ਹੋ, ਤਾਂ ਕਿ ਉਹਨਾਂ ਜਿਹੜੇ ਇਸ ਵਕਤ ਇਸ ਹੜ੍ਹਾਂ ਦੀ ਚਪੇਟ ਵਿੱਚ ਆਏ ਹਨ, ਇਸ ਵਕਤ ਬਹੁਤ ਜ਼ਿਆਦਾ ਉਹਨਾਂ ਦੇ ਉੱਤੇ ਇੱਕ ਮੁਸੀਬਤ ਦਾ ਕਹਿਰ ਢਹਿ ਗਿਆ ਹੈ, ਉਹਨਾਂ ਦਾ ਇੱਕ ਸਹਿਯੋਗ ਕਰ ਸਕੀਏ, ਇਹ ਇੱਕ ਬਹੁਤ ਵੱਡਾ ਦਾਨ ਹੋਵੇਗਾ। ਲੰਗਰ ਹਾਲ ਦੇ ਵਿੱਚ ਉਹ ਭੇਜੋ, ਸਾਡੇ ਉੱਥੇ ਬੰਦੇ ਮਿਲਣਗੇ। ਸੋ ਜੋ ਵੀ ਆਪਣਾ ਸਹਿਯੋਗ ਦੇਣਾ ਚਾਹੁੰਦੇ ਹਨ, ਉਹਨਾਂ ਹੜ੍ਹ ਪੀੜਤਾਂ ਦੇ ਇਸ ਦੁਖਦਾਈ ਘੜੀ ਦੇ ਵਿੱਚ ਸ਼ਾਮਲ ਹੋ ਕਰਕੇ ਤਾਂ ਕਿ ਉਹਨਾਂ ਨੂੰ ਰਾਹਤ ਮਿਲ ਸਕੇ। ਸੋ ਜਿਹੜੀ ਸਿੱਖ ਸੰਗਤ ਹੈ, ਇਹ 5-500 ਰੁਪਈਆ ਤੇ ਦੇਣਗੇ, ਉਸ ਤੋਂ ਵੱਧ ਵੀ ਦੇ ਸਕਦੇ ਹਨ। ਰਾਸ਼ਨ ਵੀ ਜਿੰਨਾ ਕੋਈ ਰਾਸ਼ਨ ਦੇ ਸਕਦਾ ਹੈ, ਉਹ ਵੀ ਰਾਸ਼ਨ ਦੀ ਵੀ ਜਿਹੜੀ ਇਹ ਸੇਵਾ ਕਰਨ, ਕਿਉਂਕਿ ਇਹ ਬੜੀ ਤਰਾਸਦੀ ਹੈ, ਬੜੀ ਦੁਖਦਾਈ ਘੜੀ ਹੈ, ਬਹੁਤ ਨਾਜ਼ੁਕ ਸਮਾਂ ਹੈ। ਇਹ ਸਾਰੇ ਹੀ ਮਿਲ ਜੁਲ ਕੇ ਆਪਾਂ ਸਾਰਿਆਂ ਨੇ ਸਹਿਯੋਗ ਕਰੀਏ। ਸਾਡੇ ਨਗਰਾਂ, ਦੋਨਾਂ ਨਗਰਾਂ ਦੇ ਵਿੱਚੋਂ ਵੀ ਇਹ ਸਹਿਯੋਗ ਦਿੱਤਾ ਜਾਵੇ। ਇਹ ਇੱਕ ਬਹੁਤ ਵੱਡੀ ਬੇਨਤੀ ਹੈ, ਅਪੀਲ ਹੈ ਦੋਨਾਂ ਨਗਰਾਂ ਦੇ ਅੱਗੇ। ਸੋ ਇੰਨੀਆਂ ਸਾਰੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਸਮੱਗਰੀ ਅਤੇ ਮਾਇਆ ਆਈ ਹੈ ਹੜ੍ਹ ਪੀੜਤਾਂ ਲਈ। ਸਰਦਾਰ ਨਸੀਬ ਸਿੰਘ ਜੀ 500 ਰੁਪਈਆ ਅਤੇ ਇੱਕ ਬੈਗ, ਇੱਕ ਤੋੜਾ ਕਣਕ ਦਾ। ਸਰਦਾਰ ਸਪੂਰਨ ਸਿੰਘ ਜੀ 500 ਰੁਪਈਆ, ਸਰਦਾਰ ਜਗੀਰ ਸਿੰਘ ਜੀ 500 ਰੁਪਈਆ, ਇੱਕ ਤੋੜਾ ਕਣਕ ਦਾ। ਸਰਦਾਰ ਮਹਿੰਦਰ ਸਿੰਘ ਜੀ 500 ਰੁਪਈਆ, ਕਰਨੈਲ ਸਿੰਘ ਜੀ 500 ਰੁਪਈਆ, ਜਗੀਰ ਸਿੰਘ ਜੀ 2100 ਰੁਪਈਆ, ਕੈਪਟਨ ਸੂਰਤ ਸਿੰਘ ਜੀ ਇੱਕ ਤੋੜਾ ਖੰਡ ਦਾ, ਇੱਕ ਤੋੜਾ ਕਣਕ ਦਾ। ਇਹ ਸਾਡੇ ਕੋਲ ਮਾਇਆ ਤੇ ਰਸਦਾਂ ਪਹੁੰਚੀਆਂ ਹਨ। ਸੋ ਇਹ ਲੰਗਰ ਹਾਲ ਦੇ ਵਿੱਚ ਪਹੁੰਚਾਉਣੀਆਂ ਹਨ। ਬੰਦਾ ਉੱਥੇ ਸਾਡਾ ਖੜ੍ਹਾ ਹੈ। ਇਹ ਸਮੱਗਰੀ ਜਿਹੜੀ ਰਾਸ਼ਨ ਸਮੱਗਰੀ ਹੈ, ਉਹ ਉੱਥੇ ਰੱਖੀ ਜਾਵੇਗੀ, ਪੈਕਿੰਗ ਬਣਾ ਕੇ ਫਿਰ ਅੱਗੇ ਜਿਹੜੀ ਹੈ ਉਹ ਭੇਜੀ ਜਾਵੇਗੀ। ਸੋ ਦੋਨਾਂ ਨਗਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਹ ਯੋਗਦਾਨ ਪਾ ਕੇ ਉਹਨਾਂ ਦੀ ਮਦਦ ਦੇ ਵਿੱਚ ਸ਼ਾਮਲ ਹੋਈਏ। ਇੰਨੀਆਂ ਸਾਰੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, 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 ਵਾਹਿਗੁਰੂ।